ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਅੱਜ ਆਪਾਂ ਬਰਨਾਲੇ ਵਾਲੀ ਟਰੈਕਟਰ ਮੰਡੀ 'ਚ ਆਏ ਹਾਂ। ਸੀਜ਼ਨ ਕਹਿੰਦੇ ਵੀ ਸਿਰ ਤੇ ਆ ਗਿਆ ਬਿਲਕੁਲ। ਜੇਕਰ ਤੁਸੀਂ ਮਤਲਬ ਠੀਕ ਜੀ ਕੰਡੀਸ਼ਨ ਦੇ ਟਰੈਕਟਰ ਦੀ ਭਾਅ ਦੇ ਠੀਕ ਜੇ ਭਾਅ ਵਾਲੇ ਟਰੈਕਟਰ ਦੀ ਕੰਡੀਸ਼ਨ ਦੇ ਵਿੱਚ ਭਾਲ ਦੇ ਵਿੱਚ ਹੈਗੇ ਹਨ, ਤੇ ਆਪਾਂ ਮਤਲਬ ਠੀਕ ਹੀ ਵਾਜਬੀ ਰੇਟਾਂ ਵਾਲੇ ਟਰੈਕਟਰ ਦਿਖਾਵਾਂਗੇ ਅੱਜ। ਤੇ ਬਾਈ ਗੁਰੀ ਭੱਠਲਾਂ ਦੀ ਮੰਡੀ 'ਚ ਆਏ ਖੜੇ ਹਨ। ਜਿੰਨੇ ਵੀ ਟਰੈਕਟਰ ਬਾਈ ਕੋਲੇ ਹੈਗੇ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਆਜੋ ਫਿਰ ਆਪਾਂ ਇਸ ਜੌਂਡੀਅਰ ਤੋਂ ਜੁੜਦੇ ਹਾਂ, ਦੋ ਹਜ਼ਾਰ ਬਾਈ ਤੋਂ, ਦੋ ਹਜ਼ਾਰ ਬਾਈ ਮਾਡਲ ਤੋਂ। ਬਾਈ ਸਤਿ ਸ਼੍ਰੀ ਅਕਾਲ ਗੁਰੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਬਾਈ, ਵਧੀਆ, ਤੁਸੀਂ ਦੱਸੋ?
ਹੋ ਠੀਕ ਹੋ? ਤੇ ਬਾਈ ਕਹਿ ਕੇ ਲਿਆਏ ਹੋ?
ਅੱਜ ਤਾਂ ਵੀਰੇ ਚਾਰ ਟਰੈਕਟਰ ਲੈ ਕੇ ਆਏ ਹਾਂਜੀ।
ਚਾਰ। ਤੇ ਕਿਵੇਂ ਆ, ਕੀ ਗੱਲਬਾਤ ਆ? ਚੁਰੰਜਾ ਜ਼ੀਰੋ ਪੰਜ।
ਇਹ ਬਾਈ ਮਾਡਲ ਹੈ ਚੁਰੰਜਾ ਪੰਜ।
ਅੱਛਾ ਬਾਈ, ਤੇ ਵੇਟ ਬੂਟ ਕੱਲੇ ਇਸ ਦੇ ਅੱਗੇ ਹੈ ਕਿ ਸਾਈਡਾਂ ਤੇ ਵੀ ਆ?
ਹਾਂਜੀ। ਹਾਂ, ਨਹੀਂ, ਬਸ ਕੰਪਨੀ ਵੱਲੋਂ ਜਿਵੇਂ ਆਉਂਦਾ ਜੀ ਉਹੀ ਆ, ਫਾਲਤੂ ਸੈਂਸਰੀ ਸੈਂਸਰੀ ਕੋਈ ਨਹੀਂ ਲੱਗੀ ਹੋਈ।
ਚੱਲਿਆ ਕਿੰਨਾ ਕੁ ਗੁਰੀ ਬਾਈ?
ਪੰਜ ਸੌ ਘੰਟਾ ਚੱਲੇ।
ਪੰਜ ਸੌ।
ਹੂੰ ਸਾਰਾ ਗਾਰੰਟੀ ਹੋਊ, ਚੈੱਕ ਕਰਾ ਕੇ ਫੇਰ ਲੈ ਜੇ ਬੰਦਾ, ਕੋਈ ਟਾਇਰ ਬਦਲਿਆ ਹੋਵੇ, ਕੋਈ ਕਿਸੇ ਖੁੱਲ੍ਹ ਖੁੱਲ੍ਹ ਗਿਆ।
ਓਰੀਜਨਲ ਸਾਰਾ ਓਕੇ ਹੈ? ਅੱਛਾ ਅੱਛਾ। ਨੰਬਰ ਕਿੱਥੋਂ ਦਾ ਹੈ ਬਾਈ?
ਇਹ ਪੀ ਬੀ ਗਿਆਰਾਂ ਨੰਬਰ ਹੈ ਜੀ।
ਗਿਆਰਾਂ ਨੰਬਰ, ਪਟਿਆਲਾ।
ਹਾਂਜੀ ਹਾਂ, ਪਟਿਆਲਾ ਨੰਬਰ ਹੈ ਜੀ।
ਹਾਂ ਹਾਂ।
ਹਾਂਜੀ
ਤੇ ਟਾਇਰ ਇਹਦੇ ਸੋਲਾਂ ਦੇ ਆ ਗਏ ਬਾਈ, ਹਨਾ?
ਹਾਂ, ਸੋਲਾਂ ਨੂੰ ਤੀਹ ਚ ਆਉਂਦਾ ਜੀ ਇਹਨੂੰ।
ਹਾਂ। ਤੇ ਛਤਰੀ ਬਾਈ ਕੋਈ?
ਛਤਰੀ ਵੀਰੇ ਸਿੰਪਲ ਜਿਹੜੀ ਆਮ ਆ ਉਹ ਮਿਲ ਜੂਗੀ, ਚਾਹੇ ਬੰਦਾ ਨਵੀਂ ਦੇ ਪੈਸੇ ਕੱਟ ਲਏ ਆਪਣਾ। ਡੰਡੇ ਡੁੰਡੇ ਹੈਗੇ ਆ ਇਹਦੇ।
ਠੀਕ ਹੈ ਗੱਲ, ਠੀਕ ਆ ਬਾਈ। ਤੇ ਬਣਦਾ ਕਿੰਨੇ ਕੁ ਦਾ ਬਾਈ?
ਇਹਦੀ ਡਿਮਾਂਡ ਨੌ ਲੱਖ ਪੱਚੀ ਹਜ਼ਾਰ ਹੈ ਜੀ, ਨੌ ਲੱਖ ਦੇ ਦਾਂਗੇ ਪੂਰੇ ਦਾ।
ਪੂਰੇ ਨੌ ਦਾ।
ਹਾਂਜੀ
ਹੂੰ। ਲਓ ਵੀ ਮਿੱਤਰੋ, ਗੱਲਬਾਤ ਗੁਰੀ ਨਾਲ ਕਰ ਲਿਓ, ਸਕਰੀਨ ਤੇ ਆਪਣਾ ਵੀ ਨੰਬਰ ਚੱਲ ਪਿਆ। ਤੇ ਆਜੋ ਆਪਾਂ ਹੋਰ ਦੇਖਦੇ ਹਾਂ, ਹਨਾ। ਲਓ ਜੀ, ਘੋੜਾ ਬੰਪਰ ਚ ਛਪੰਜਾ ਵੀਹ ਬਾਈ ਮਾਡਲ ਤੇ ਦਸ ਲੱਖ ਪਚੱਤਰ ਹਜ਼ਾਰ ਰੁਪਏ ਮੁੱਲ।
ਹਾਂਜੀ ਹਾਂ, ਇਹ ਵੀ ਬਾਈ ਮਾਡਲ ਹੈ ਜੀ। ਹਾਂਜੀ ਹਾਂਜੀ ਹਾਂ, ਦਸ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ।
ਹੂੰ, ਬਾਈ ਮਾਡਲ ਚੱਲਿਆ ਕਿੰਨਾ ਕੁ ਹੈ ਗੁਰੀ ਬਾਈ?
ਇਹ ਪੰਜ ਸੌ ਚਾਰ ਪੰਜ ਸੌ ਘੰਟਾ ਚੱਲੇ ਵੀ ਟਰੈਕਟਰ ਜੀ।
ਤੇ ਡੈਕ ਡੁੱਕ ਚੱਲਦਾ ਜਮਾ?
ਹਾਂ, ਸਾਰਾ ਕੁਝ ਚੱਲਦਾ ਇਹਦਾ, ਨਾਲ ਹੀ ਅਸੈਸਰੀ ਜਿਹੜੀ ਹੁੰਦੀ ਹੈ ਜੀ, ਆ ਵੇਟ ਰਾਤ ਲੱਗਿਆ ਹੋਇਆ
ਲਓ ਵੀ ਘੋੜਾ ਬੰਪਰ, ਵੇਟ ਵਾਲ ਕਹਿ ਦਈਏ ਵੀ, ਹਨਾ।
ਵੇਟ ਵਾਲਾ। ਹਾਂਜੀ
ਤੇ ਫਾਈਬਰ ਦੀ ਛਤਰੀ ਤੇ ਟਾਇਰ ਸੋਲਾਂ ਦੇ ਬਾਈ, ਟਾਇਰ ਸੋਲਾਂ ਦੇ ਬਾਈ।
ਹਾਂਜੀ ਹਾਂਜੀ ਹਾਂਜੀ
ਟਾਇਰ ਤਾਂ ਬਾਕੀ
ਸੋਲਾਂ ਨੂੰ ਤੀਹ ਆ, ਸੇਮ ਹੀ ਹੁੰਦਾ ਜੀ ਇਹਨਾਂ ਦਾ।
ਅੱਛਾ ਉਹਦੇ ਜੌਂਡੀਅਰ ਤੇ ਸੇਮ ਹੀ ਆ, ਠੀਕ ਆ, ਹਨਾ।
ਹਾਂ ਹਾਂਜੀ,
ਵੀ ਚੱਲੇ ਹੀ ਕੁਛ ਨਹੀਂ, ਹਨਾ, ਵੀ ਟਾਇਰ ਟੂਰ ਜਮਾ ਓਕੇ ਪਿਆ ਹੈ। ਤੇ ਇਹ ਕਿੰਨੇ ਕੁ ਦਾ ਬਣ ਸਕਦਾ ਬਾਈ?
ਇਹ ਦੇ ਦੇਵਾਂਗੇ ਦਸ ਲੱਖ ਪੈਂਤੀ ਹਜ਼ਾਰ ਰੁਪਏ।
ਹੂੰ। ਲਓ ਵੀ ਟਰੈਕਟਰ ਇਹ ਵੀ ਸੋਹਣਾ ਮਿੱਤਰੋ, ਗੁਰੀ ਦੀ ਮੰਡੀ 'ਚ ਤੁਸੀਂ ਕੰਟੈਕਟ।
ਆਹ ਆਪਣੇ ਲਵੇ ਇੰਡੋ ਫਾਰਮ ਲੈ ਕੇ ਇੱਕੀ ਮਾਡਲ ਹੈ ਜੀ।
ਇੰਡੋ ਫਾਰਮ, ਇੰਡੋ ਫਾਰਮ ਦਾ ਟ੍ਰੈਂਡ ਆ ਗਿਆ ਬਾਈ ਫੁੱਲ।
ਹਾਂ ਹਾਂ, ਪਹਿਲਾਂ ਵਿੱਚ ਰੇਟਰ ਆਪਾਂ ਡਿਮਾਂਡ ਬਹੁਤ ਆ, ਰੇਟ ਠੀਕ ਹੈ ਜੀ ਇਹਦਾ, ਰੇਟਰ ਦਾ ਪਾਵਰ ਚ ਵੱਡਾ ਮਿਲ ਜਾਂਦਾ।
ਹਾਂ, ਬਹੁਤ ਚੱਸ ਰੱਖਦੇ ਨੇ ਮੁੰਡੇ ਨਵੇਂ ਅੱਜ ਕੱਲ੍ਹ ਦੇ, ਹਨਾ। ਹਾਂ, ਪਾਵਰ ਵੀ ਮੰਨ ਕੇ ਚੱਲਾਂ ਮੈਂ ਕਹਿੰਦਾ ਜੌਂਡੀਅਰ ਦੀ ਪਾਵਰ ਚ ਹੈ ਮੁਕਾਬਲੇ 'ਚ ਪੂਰਾ ਟਰੈਕਟਰ, ਹਨਾ।
ਹਾਂਜੀ ਹਾਂ ਹਾਂ, ਇਹ ਸੱਠ ਐਚ ਪੀ ਜੀ।
ਹਾਂ, ਅੱਛਾ, ਠੀਕ ਹੈ।
ਇਹ ਇੱਕੀ ਮਾਡਲ ਹੈ ਜੀ, ਸਵਾ ਪੰਜ ਲੱਖ ਡਿਮਾਂਡ ਹੈ ਜੀ, ਪੰਜਾਬ ਨੰਬਰ ਹੈ ਵੀ ਰੇਟ।
ਸਵਾ, ਅੱਛਾ, ਛਾਤਰੀ ਛੁਤਰੀ ਦੀ ਬਾਈ?
ਛਤਰੀ ਵੀਰੇ ਨਵੀਂ ਲੈ ਲਿਆ ਅਗਲਾ, ਪੈਸੇ ਦੇ ਦਾਂਗੇ ਆਪਾਂ, ਕੋਈ ਚੱਕਰ ਨਹੀਂ।
ਅੱਛਾ ਠੀਕ ਹੈ, ਸਵਾ ਪੰਜ ਲੱਖ ਦਾ ਮੁੱਲ ਆ ਬਾਈ।
ਹਾਂਜੀ
ਤੇ ਬਾਕੀ ਟਾਇਰਾਂ ਦੀ ਕੰਡੀਸ਼ਨ ਹਨਾ, ਟਰੈਕਟਰ ਦੀ ਕੰਡੀਸ਼ਨ ਬਾਕੀ ਹੈਗਾ ਨਵੀਂ ਹੈ ਯਾਰ।
ਹਾਂ, ਨਾਲ ਦੀ ਹੈ ਇਹਦੇ ਨਾਲ।
ਮਾਰ ਤਾਂ ਖਾਣ ਵਾਲੇ ਟਰੈਕਟਰ, ਵੱਡੇ ਟਰੈਕਟਰ ਦਾ ਮਾਰ ਖਾਣ ਵਾਲੇ ਹੁੰਦੇ ਹੀ ਨਹੀਂ, ਹਨਾ।
ਹਾਂਜੀ ਹਾਂਜੀ,
ਵੱਡੀ ਗੱਲ ਹੁੰਦੀ ਹੈ ਟਾਇਰਾਂ ਦੀ। ਟਾਇਰ ਟੂਰ ਬਾਈ ਜਿੰਨੇ ਵੀ ਮਤਲਬ ਬਰਨਾਲੇ ਮੰਡੀ ਦੇ ਬਾਈ ਲੈ ਕੇ ਆਉਂਦੇ ਨੇ ਭਾਈ, ਤੇ ਵੀ ਟਾਇਰ ਤਾਂ ਕਮੀ ਪੇਸ਼ੀ ਕਿਸੇ ਪੱਖੋਂ ਹੁੰਦੀ ਨਹੀਂ, ਹਨਾ।
ਕੋਈ ਤਰ੍ਹਾਂ ਦੀ ਘਾਟ ਨਹੀਂ।
ਹਾਂ,
ਉਹ ਫਾਰਮ ਟਰੈਕ ਲਾਇਆ ਜੀ ਕੋਲ ਆਪਾਂ
ਆ ਜਾਓ ਫਾਰਮ ਟਰੈਕ ਦੇਖ ਲਈ। ਸੱਠ ਦਾ ਬਾਈ?
ਸੱਠ ਦਾ। ਹਾਂਜੀ, ਇਹ ਬਾਰਾਂ ਮਾਡਲ।
ਪੀ ਵੀ ਇਕੱਤੀ ਮਾਨਸਾ ਦਾ ਨੰਬਰ ਹੈ ਜੀ, ਬਾਰਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਇਆ ਮੁੱਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਟਾਇਰ ਬਾਈ ਚੌਦਾਂ ਦੇ ਆ ਇਹ,
ਟਾਇਰ ਇਹਨੂੰ ਚੌਦਾਂ ਵਾਲੇ ਆਉਂਦੇ ਜੀ।
ਚੌਦਾਂ ਦੇ ਜੇਕੇ ਦੇ ਆ ਨਾ?
ਹਾਂਜੀ ਹਾਂਜੀ, ਇੱਕ ਨੰਬਰ ਵਨ।
ਹਾਂਜੀ, ਜੇਕੇ ਨੰਬਰ ਇੱਕ, ਛਾਤਰੀ ਛੁਤਰੀ ਓਕੇ ਆ ਬਾਈ, ਕੰਡੀਸ਼ਨ ਦਾ ਓਕੇ ਆ, ਬਾਕੀ ਲੁੱਕ ਵੀ ਸੋਹਣੀ ਆ ਟਰੈਕਟਰ ਦੀ ਬਾਈ।
ਸਾਰਾ ਓਕੇ, ਸਾਫ ਆ ਜੀ। ਹਾਂਜੀ ਹਾਂਜੀ।
ਤੇ
ਤੇ ਬਾਕੀ ਘਰੇ ਵੀ ਖੜੇ ਨੇ ਟਰੈਕਟਰ ਆਪਣੇ ਲਈ ਹੋਰ ਵੀ ਬਹੁਤ ਹੁੰਦੇ ਨੇ, ਜੇ ਕਿਸੇ ਨੇ ਖਰੀਦਣਾ ਵੀਰ ਨੇ ਕਿਸੇ ਤਰ੍ਹਾਂ ਦਾ ਵੀ ਆਪਾਂ ਫੋਨ ਕਰਕੇ ਕੰਟੈਕਟ ਕਰ ਲਓ।
ਹਾਂ, ਬਾਕੀ ਗੁਰੀ ਨੂੰ ਤਾਂ ਸਾਰੇ ਭਰਾ ਜਾਣਦੇ ਨੇ ਹਨਾ ਵੀ ਜਿਹੜੇ ਮਤਲਬ ਜੁੜੇ ਹੋਏ ਨੇ ਮੰਡੀਆਂ ਨਾਲ, ਗੁਰੀ ਲਵੇ ਅਕਸਰ ਖੜੇ ਹੀ ਹੁੰਦੇ ਨੇ ਤਕਰੀਬਨ ਸ਼ੋਰੂਮ ਤੇ ਬਾਈ, ਜਿਹੋ ਜਿਹੀ ਮਤਲਬ ਡਿਮਾਂਡ ਹੁੰਦੀ ਹੈ। ਆਈਸ਼ਰ ਵਗੈਰਾ ਮਿਲ ਜਾਂਦਾ ਬਾਈ?
ਐਕਸਰ ਵੀ ਉਹ ਮੌਕੇ ਤੇ ਆ ਹੁਣ ਹੈਗੇ ਸੀ ਪਹਿਲਾਂ ਟਰੈਕਟਰ ਦੋ ਐਸਰ ਸੇਲ ਹੋ ਗਏ।
ਕਈ ਵਾਰ ਅਗਲੇ ਮਤਲਬ ਹੁਣ ਤੂੜੀ ਦਾ ਸੀਜ਼ਨ ਆ ਗਿਆ ਨਾ, ਟਰਾਲੀਆਂ ਟਰੂਲੀਆਂ ਤੇ ਲਾਉਣਾ ਹੁੰਦਾ।
ਹਾਂਜੀ। ਹਾਂ, ਐ ਵੀ ਮੌਕੇ ਤੇ ਮੌਕੇ ਕਈ ਵਾਰ ਕੋਈ ਕਿਹਾ ਜਾ ਕੋਈ ਕਿਹਾ ਜਾ ਖੜੀ ਆਉਂਦੀ ਰਹਿੰਦੀ ਟਰੈਕਟਰ ਦਾ ਜੀ, ਵੱਡਾ ਕੋਈ ਛੋਟਾ, ਮੌਕੇ ਤੇ ਜਿਹੜਾ ਵੀ ਹੁੰਦਾ ਜਿਹੋ ਜਿਹਾ ਮਿਲ ਜਾਂਦਾ ਜੀ।
ਹਾਂ, ਹੂੰ ਕਈ ਵਾਰ ਭਰਾ ਮਤਲਬ ਝਾਕ ਚ ਹੁੰਦੇ ਨਾ ਵੀ ਟਰੈਕਟਰ ਮੌਕੇ ਤੇ ਮਿਲਦਾ ਨਹੀਂ, ਉਧਰੋਂ ਆਪਾਂ ਨੂੰ ਕਾਹਲ ਹੁੰਦੀ ਆ।
ਹਾਂ ਹਾਂ, ਨਹੀਂ ਖੈਰ ਹੈਗੇ ਟਰੈਕਟਰ ਪੰਦਰਾਂ ਵੀ ਖੜੇ ਆ ਮੌਕੇ ਤੇ।
ਹਾਂ, ਲਓ ਵੀ ਬਾਈ ਗੁਰੀ ਨਾਲ ਕੰਟੈਕਟ ਜ਼ਰੂਰ ਕਰ ਲਿਓ, ਪੁੱਛ ਲਿਓ ਇੱਕ ਵਾਰੀ, ਜੇ ਇਹਨਾਂ ਟਰੈਕਟਰਾਂ 'ਚੋਂ ਕੋਈ ਨਹੀਂ ਪਸੰਦ ਤਾਂ ਪੁੱਛ ਲਿਓ।
ਹਾਂ, ਹੋਰ ਵੀ ਕਈ ਵਾਰ ਆਉਂਦੇ ਰਹਿੰਦੇ ਟਰੈਕਟਰ ਦਾ ਜੀ, ਫੋਨ ਕਰਕੇ ਕਰ ਲਿਓ ਕੰਟੈਕਟ।
ਹਾਂ, ਹੂੰ ਠੀਕ ਹੈ ਬਾਈ। ਹੋਰ ਕਿਹੜਾ ਹੈਗਾ ਕੋਈ ਆਪਣਾ?
ਨਹੀਂ, ਆਪਣੇ ਚਾਰ ਟਰੈਕਟਰ ਹੀ ਲੱਗੇ ਜੀ ਮੰਡੀ ਤੇ।
ਠੀਕ ਆ ਬਾਈ, ਜ਼ਰੂਰ ਕੰਟੈਕਟ ਕਰਿਓ ਬਾਈ ਨਾਲ ਜੀ।
ਹਾਂਜੀ।